ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਨੂੰ ਗੋਲ ਘੇਰੇ ਵਾਲੇ ਕਮੀਜ਼ ਦੀ ਕਟਿੰਗ ਦੱਸਾਂਗੇ। ਅੱਜ ਕੱਲ ਜੀ ਬਹੁਤ ਟ੍ਰੈਂਡ 'ਚ ਚੱਲ ਰਿਹਾ ਗੋਲ ਘੇਰੇ ਵਾਲਾ ਕਮੀਜ਼। ਅੱਜ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਵੀ ਆਪਾਂ ਗੋਲ ਘੇਰੇ ਵਾਲੇ ਕਮੀਜ਼ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਆਂ ਵੀ ਜਿਹੜਾ ਇਹ ਕੱਪੜਾ, ਇਹ ਵੱਡੇ ਪਣੇ ਦਾ ਸੂਟ ਆ ਜੀ। ਇਹਦੀ ਘੱਟੋ ਘੱਟ ਚੌੜਾਈ ਹੈਗੀ ਆ ਜੀ, ਵੱਡੇ ਪਣੇ ਦਾ ਸੂਟ ਆ ਜੀ, ਇਹਦੀ ਚੌੜਾਈ ਹੈਗੀ ਹੈਗੀ ਸਤਵੰਜਾ ਅਠਵੰਜਾ ਇੰਚ, ਠੀਕ ਹੈ ਜੀ। ਤੇ ਕਦੇ ਵੀ ਆਪਾਂ ਕਾਟਨ ਦਾ ਸੂਟ ਜਦੋਂ ਕਟਿੰਗ ਕਰਨਾ, ਸਟਿਚ ਕਰਨਾਗਾ, ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨੂੰ ਧੋ ਕੇ ਕਟਿੰਗ ਕਰਨਾ ਚਾਹੀਦਾ, ਫਿਰ ਜਿਹੜਾ ਆਪਣਾ ਕੱਪੜਾ ਗਾ ਇਹ ਸੁੰਗੜਦਾ ਨਹੀਂ ਹੈਗਾ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਇਹਦੀ ਆਪਾਂ ਤੈਅ ਕਿੱਦਾਂ ਲਾਉਣੀ ਆ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ ਆਪਾਂ ਕੱਪੜੇ ਨੂੰ। ਜਿਹੜਾ ਸਿੰਪਲ ਪਣੇ ਵਾਲਾ ਕੱਪੜਾ ਹੁੰਦਾ, ਉਹਨੂੰ ਆਪਾਂ ਜੀ ਐਦਾਂ ਤੈਅ ਮਾਰਦੇ ਹੁੰਦੇ ਆ ਦੋਵੇਂ ਪੱਲੇ ਫੜ ਕੇ। ਇਹ ਜੀ ਆਪਾਂ ਐਦਾਂ ਕਰਨਾ ਗਾ। ਆਪਾਂ ਤੁਹਾਨੂੰ ਵਿਛਾ ਕੇ ਦਿਖਾਉਣੇ ਆ ਵੀ ਕਿੱਦਾਂ ਵਿਛਾਉਣਾ ਗਾ। ਹਾਂਜੀ ਜੀ, ਦੇਖੋ ਜਿਹੜਾ ਆਪਣੀ ਕਮੀਜ਼ ਦੀ ਲੈਂਥ ਆ ਗਈ, ਇਹ ਰੱਖਣੀ ਹੈਗੀ ਆਪਾਂ ਚਾਲੀ ਇੰਚ ਤਿਆਰ। ਜਿਹੜਾ ਗੋਲ ਘੇਰੇ ਵਾਲਾ ਕਮੀਜ਼ ਹੁੰਦਾ ਹੈ, ਜ਼ਿਆਦਾ ਨੀਵਾਂ ਨਹੀਂ ਵਧੀਆ ਲੱਗਦਾ ਹੈਗਾ, ਆਪਾਂ ਚਾਲੀ ਇੰਚ ਤਿਆਰ ਰੱਖਾਂਗੇ। ਆ ਲਓ ਜੀ, ਆਪਾਂ ਦੇਖੋ ਇੱਥੇ ਚਾਲੀ ਇੰਚ ਤੇ ਨਿਸ਼ਾਨ ਲਿਆ ਹੈ। ਇਹਦੇ ਵਿੱਚ ਦੇਖੋ ਜੀ, ਤਰਪਾਈ ਦਾ ਆਪਾਂ ਐਕਸਟਰਾ ਮਾਰਜਨ ਜ਼ਿਆਦਾ ਨਹੀਂ ਲੈਣਾ ਹੁੰਦਾ, ਆਪਾਂ ਸਿਰਫ ਇੱਕ ਇੰਚ ਐਕਸਟਰਾ ਲੈਣਾਗਾ ਨੀਚੇ ਫੋਲਡਿੰਗ ਵਾਸਤੇ ਤੇ ਇੱਕ ਇੰਚ ਐਕਸਟਰਾ ਉੱਪਰਲੀ ਸਿਲਾਈ ਤੇ ਉੱਪਰਲੀ ਕਾਟ ਪਾਉਣ ਵਾਸਤੇ। ਆਪਾਂ ਕਰਾਂਗੇ ਜੀ ਬਿਆਲੀ ਇੰਚ ਤੇ ਕਟਿੰਗ, ਠੀਕ ਹੈ ਜੀ। ਤੇ ਜਿਹੜਾ ਇਹਦਾ ਘੇਰਾ ਗਾ, ਇਹ ਰੱਖਣਾ ਜੀ ਆਪਾਂ ਹਿੱਪ ਦੇ ਮੁਤਾਬਕ। ਇਹਦੇ ਵਿੱਚ ਆਪਾਂ ਜ਼ਿਆਦਾ ਐਕਸਟਰਾ ਮਾਰਜਨ ਨਹੀਂ ਲੈਣਾ ਹੁੰਦਾ। ਜਿੱਦਾਂ ਆਪਣੀ ਹਿੱਪ ਹੈਗੀ ਹੈ ਵੀਹ ਇੰਚ ਹਿੱਪ ਤਿਆਰ ਆ ਗਈ, ਆਪਾਂ ਸਿਰਫ ਦੋਵੇਂ ਪਾਸੇ ਇੱਕ ਇੱਕ ਇੰਚ ਐਕਸਟਰਾ ਲੈਣਾ। ਆਪਾਂ ਬਾਈ ਇੰਚ ਤੇ ਕਟਿੰਗ ਕਰਾਂਗੇ। ਆ ਲਓ ਜੀ, ਆਪਾਂ ਕਰਾਂਗੇ ਕਟਿੰਗ ਬਾਈ ਇੰਚ ਤੇ। ਜਿਹੜਾ ਗੋਲ ਘੇਰੇ ਵਾਲਾ ਕਮੀਜ਼ ਹੁੰਦਾਗਾ, ਇਹਦੇ ਆਪਾਂ ਆਲੇ ਦੁਆਲੇ ਐਕਸਟਰਾ ਮਾਰਜਨ ਜ਼ਿਆਦਾ ਨਹੀਂ ਲੈਣਾ ਹੁੰਦਾ। ਜਿੰਨੀ ਆਪਣੀ ਹਿੱਪ ਆ ਗਈ, ਬਸ ਉਹ ਤੋਂ ਆਪਾਂ ਦੋ ਇੰਚ ਐਕਸਟਰਾ ਲੈਣਾ ਹੁੰਦਾ, ਇੱਕ ਇੰਚ ਇਧਰਲੀ ਸਾਈਡ, ਇੱਕ ਇੰਚ ਹੀ ਦੂਸਰੀ ਸਾਈਡ। ਬਾਈ ਇੰਚ ਤੇ ਜੀ ਆਪਾਂ ਇੱਥੇ ਕਰ ਲੈਣਾ। ਐਦਾਂ ਸਕੇਲ ਦੀ ਹੈਲਪ ਨਾਲ ਲਾਈਨ ਬਣਾ ਲੈਣੀ ਆ। ਇਸ ਤਰ੍ਹਾਂ ਜੀ ਇੰਚੀ ਟੇਪ ਨਾਲ ਸਾਰੇ ਕੱਪੜੇ ਦੀ ਕਟਿੰਗ ਆਪਾਂ ਨੂੰ ਇੰਚੀ ਟੇਪ ਜਾਂ ਸਕੇਲ ਦੇ ਹੈਲਪ ਨਾਲ ਲਾਈਨ ਖਿੱਚਣ ਤੋਂ ਬਾਅਦ ਕਰਨੀ ਚਾਹੀਦੀ ਹੈਗੀ। ਆ ਦੇਖੋ ਜੀ, ਆਪਣਾ ਕੱਪੜਾ ਹੋ ਗਿਆ ਜਿੰਨੇ ਆਪਣੀ ਲੰਬਾਈ ਚੌੜਾਈ ਚਾਹੀਦੀ ਸੀ। ਹੁਣ ਆਪਾਂ ਇਹਦੀ ਕਰ ਲੈਣੀ ਆ ਕਟਿੰਗ।
ਦੇਖੋ ਜੀ, ਇੱਕ ਗੱਲ ਹੋਰ, ਜਦੋਂ ਨਾ ਆਪਾਂ ਕੱਪੜੇ ਦੀ ਕਟਿੰਗ ਕਰਨੀ ਹੈਗੀ ਵੱਡੇ ਪਣੇ ਵਾਲੇ ਸੂਟ ਦੀ, ਜਿਹੜਾ ਓਪਨ ਪਾਸਾ ਗਾ ਆਪਾਂ ਲੰਬਾਈ ਚੌੜਾਈ ਲਾਉਣ ਟਾਈਮ ਇਹ ਆਪਾਂ ਇਧਰੋਂ ਨਾਪਣਾ ਸ਼ੁਰੂ ਕਰਨਾ। ਜਿਹੜਾ ਮਤਲਬ ਕਿ ਇਕੱਠਾ ਪਾਸਾ ਗਾ, ਦੇਖੋ ਜੁੜਿਆ ਹੋਇਆ ਕੱਪੜਾ, ਇਹ ਆਪਾਂ ਇਕੱਠਾ ਲਾਉਣਾ ਤਾਂ ਕਿ ਇਹ ਆਪਣੇ ਬਾਅਦ ਵਿੱਚ ਕੰਮ ਆ ਸਕੇ। ਜੇ ਆਪਾਂ ਇਧਰੋਂ ਲਾਹਾਂਗੇ ਤਾਂ ਦੇਖੋ ਜੀ ਇਹ ਕੱਟ ਦੋ ਪੀਸ ਲੈਣਗੇ, ਇਹ ਆਪਣੇ ਕਿਸੇ ਕੰਮ ਨਹੀਂ ਆਉਣਾ ਹੈਗਾ। ਆ ਦੇਖੋ ਜੀ, ਆਪਾਂ ਲੰਬਾਈ ਚੌੜਾਈ ਕੱਪੜੇ ਦੀ ਲਾ ਲਈ। ਹੁਣ ਆਪਾਂ ਨਾ ਕੱਪੜੇ ਨੂੰ ਇਹ ਐਦਾਂ ਫੋਲਡ ਕਰ ਲੈਣਾ। ਆ ਦੇਖੋ ਜੀ, ਜਿਹੜੀ ਆਪਾਂ ਮਾਰਕਿੰਗ ਕਰਨੀ ਹੁੰਦੀ ਆ ਆਪਣੀ ਪਲੇਟਸ ਦੀ ਜਾਂ ਫਿਟਿੰਗ ਦੀ, ਉਹ ਆਪਾਂ ਕਰਨੀ ਹੁੰਦੀ ਹੈ ਜੀ ਕੱਪੜੇ ਦੇ ਉਲਟ ਵਾਲੇ ਸਾਈਡ। ਕੰਨੀ ਦੇਖ ਕੇ ਆਪਾਂ ਨੂੰ ਸਿੱਧਾ ਪੁੱਠਾ ਕੱਪੜੇ ਦਾ ਕਰ ਲੈਣਾ ਚਾਹੀਦਾ। ਤੇ ਆਪਣੇ ਸੂਟ ਦਾ ਨਾਪ ਹੈਗਾ ਜੀ, ਆਪਾਂ ਇੱਕੀ ਇੰਚ ਬ੍ਰੈਸਟ ਦੇ ਮੁਤਾਬਕ ਸੂਟ ਦੀ ਕਟਿੰਗ ਕਰਾਂਗੇ। ਇੱਕੀ ਇੰਚ ਇਹਨਾਂ ਦੀ ਚੈਸਟ ਆ ਗਈ ਤੇ ਜਿਹੜਾ ਇਹਨਾਂ ਦਾ ਬੈਕ ਨੈਕ ਆਗਾ ਉਹ ਜੀ ਸੱਤ ਇੰਚ ਹੈਗਾ। ਹਮੇਸ਼ਾ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਦੀਦੀ ਜੇ ਗਲਾ ਡੀਪ ਹੋਵੇ ਤਾਂ ਆਪਾਂ ਤੀਰਾ ਕਿਵੇਂ ਕਟਿੰਗ ਕਰਨਾ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਦੱਸਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਗਲਾ ਗਾ ਪਿਛਲਾ ਬੈਕ ਨੈਕ, ਉਹ ਸੱਤ ਇੰਚ ਤਿਆਰ ਆ ਜੀ। ਜਦੋਂ ਆਪਣਾ ਗਲਾ ਸੱਤ ਪੰਜ ਤੋਂ ਉੱਪਰ ਹੋਵੇ, ਪੰਜ, ਛੇ, ਸੱਤ, ਤਾਂ ਜਿਹੜਾ ਆਪਾਂ ਤੀਰਾ ਗਾ ਉਹ ਆਪਾਂ ਛੇ ਇੰਚ ਕਟਿੰਗ ਕਰਨੀ ਹੁੰਦੀ ਆ। ਠੀਕ ਹੈ ਜੀ, ਛੇ ਇੰਚ ਤੇ ਆਪਾਂ ਕਟਿੰਗ ਕਰਾਂਗੇ। ਆ ਦੇਖੋ, ਇੱਥੇ ਛੇ ਇੰਚ ਤੇ ਲਾਇਆ ਆਪਾਂ ਨਿਸ਼ਾਨ। ਤੇ ਜਿਹੜਾ ਮੋਢਾ ਉਹਦੀ ਜੀ ਆਪਾਂ ਸੇਮ ਹੀ ਕਟਿੰਗ ਕਰਨੀ ਆ, ਸਾਢੇ ਸੱਤ ਇੰਚ। ਸਾਢੇ ਸੱਤ ਇੰਚ ਇੱਥੋਂ ਛੇ ਰੱਖਿਆ ਜੀ, ਇੱਥੋਂ ਆਪਾਂ ਸਾਢੇ ਪੰਜ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਇਹਦੀ ਇੱਕ ਬਾਕਸ ਦੀ ਸ਼ੇਪ ਰੈਡੀ ਕਰ ਲੈਣੀ ਹੈਗੀ। ਆਹ ਲਓ ਜੀ, ਜਿਹੜੀ ਫਰੰਟ ਵਾਲੀ ਕਾਟ ਆ ਇਹ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ, ਜਿਹੜੀ ਬੈਕ ਵਾਲੀ ਕਾਟ ਆ ਜੀ ਇਹ ਪਾਵਾਂਗੇ ਆਪਾਂ ਦੋ ਇੰਚ ਤੇ। ਠੀਕ ਆ ਜੀ, ਤੇ ਅੱਧਾ ਇੰਚ ਦੀ ਕਾਟ ਪਾਵਾਂਗੇ ਜੀ ਆਪਾਂ ਆਹ ਵਾਲੀ ਜਗ੍ਹਾ ਤੇ ਉੱਪਰ। ਇਹਨੂੰ ਆਪਾਂ ਜੀ ਇਦਾਂ ਤਿਰਛੀ ਸ਼ੇਪ ਦੇ ਦੇਣੀ ਆ, ਇਹ ਇਸ ਤਰ੍ਹਾਂ। ਤੇ ਹੁਣ ਆਪਾਂ ਜੀ ਮੋਢੇ ਦੀ ਗਲਾਈ ਪੈਂਦੀ ਹੁੰਦੀ ਆ ਆਪਣੀ ਚੈਸਟ ਦੇ ਹਿਸਾਬ 'ਚ। ਦੇਖੋ ਜੀ, ਆਪਣੀ ਚੈਸਟ ਦਾ ਨਾਪ ਹੈਗਾ ਇੱਕੀ ਇੰਚ, ਇੱਕੀ ਦਾ ਅੱਧ ਹੋ ਗਿਆ ਸਾਢੇ ਦਸ ਇੰਚ। ਦੇਖੋ ਇਦਾਂ ਕਰਕੇ ਦੇਖ ਲਓ, ਆ ਦੇਖੋ ਸਾਢੇ ਦਸ ਆ ਗਿਆ। ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ ਸਾਢੇ ਦਸ ਇੰਚ ਤੇ ਹੀ ਨਿਸ਼ਾਨ ਲਾਉਣਾ ਗਾ।
ਆ ਲਓ ਜੀ, ਸਾਢੇ ਦਸ ਇੰਚ ਤੇ ਲਾਇਆ ਆਪਾਂ ਨਿਸ਼ਾਨ। ਹੁਣ ਆਪਾਂ ਇਹਦਾ ਕਰ ਲੈਣਾ ਜੀ ਹਾਫ। ਇਹਦਾ ਹਾਫ ਹੋਇਆ ਜੀ ਸਾਢੇ ਚਾਰ ਦਾ। ਜਿੰਨਾ ਇੱਥੇ ਆਇਆ ਉਨਾ ਹੀ ਜੀ ਆਪਾਂ ਇੱਥੇ ਮਾਰਕ ਕਰਨਾ ਗਾ। ਤੇ ਉਹ ਪਿਛਲੀ ਕਾਟ ਪਾਵਾਂਗੇ ਜੀ ਆਪਾਂ ਪੰਜ ਇੰਚ ਤੇ। ਹੁਣ ਆਪਾਂ ਦਵਾਂਗੇ ਜੀ ਇਹਨੂੰ ਗਲਾਈ। ਦੇਖੋ ਜੀ, ਆ ਫਰੰਟ ਵਾਲੀ ਸ਼ੇਪ ਬਣਾਵਾਂਗੇ ਆਪਾਂ ਗਲਾਈ ਦੀ। ਆ ਲਓ ਜੀ, ਆਹ ਹੋ ਗਈ ਫਰੰਟ ਵਾਲੇ ਪੱਲੇ ਦੀ ਗਲਾਈ ਤੇ ਆਹ ਹੋ ਗਈ ਜੀ ਬੈਕ ਵਾਲੀ। ਆ ਲਓ ਜੀ, ਠੀਕ ਆ ਜੀ। ਹੁਣ ਆਪਾਂ ਰੱਖਾਂਗੇ ਜੀ ਸਾਈਡ ਸਿਲਾਈ। ਦੇਖੋ, ਸਾਢੇ ਸੱਤ ਇੰਚ ਤੇ ਮੋਢਾ ਤੇ ਪੰਦਰਾਂ ਇੰਚ ਤੇ ਰੱਖਾਂਗੇ ਜੀ ਆਪਾਂ ਕਮਰ ਤੇ ਬਾਈ ਇੰਚ ਤੇ ਰੱਖਾਂਗੇ ਜੀ ਆਪਾਂ ਹਿੱਪ। ਤਿੰਨ ਪਾਰਟ ਦੇ ਵਿੱਚ ਆਪਣਾ ਜਿਹੜਾ ਸੂਟ ਹੁੰਦਾ ਹੈਗਾ, ਇਹਦੇ ਫਿਟਿੰਗ ਦੀ ਮਾਰਕਿੰਗ ਹੁੰਦੀ ਹੁੰਦੀ ਹੈ। ਹਾਂ ਜੀ, ਠੀਕ ਹੈ ਜੀ। ਤੇ ਹੁਣ ਆਪਣੀ ਕਮਰ ਹੈਗੀ ਹੈਗੀ ਪੰਦਰਾਂ ਇੰਚ, ਠੀਕ ਹੈ ਜੀ। ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ ਇੰਚ, ਠੀਕ ਹੈ ਜੀ। ਸਾਢੇ ਸੱਤ ਹੋ ਗਿਆ ਪੰਦਰਾਂ ਦਾ ਅੱਧ ਤੇ ਆਪਾਂ ਅੱਧਾ ਇੰਚ ਐਕਸਟਰਾ ਰੱਖ ਕੇ ਮਾਰਕਿੰਗ ਕਰਾਂਗੇ। ਆਪਾਂ ਕਰਾਂਗੇ ਅੱਠ ਇੰਚ ਤੇ। ਆ ਦੇਖੋ ਜੀ, ਅੱਠ ਇੰਚ। ਉਹ ਆਪਾਂ ਅੱਧਾ ਇੰਚ ਤਾਂ ਵਧਾ ਕੇ ਰੱਖਿਆ ਜੀ, ਇੱਥੇ ਜਿਹੜੀਆਂ ਪਲੇਟਸ ਪੈਂਦੀਆਂ ਹੁੰਦੀਆਂ ਨੇ, ਪਲੇਟਸ ਪਾਉਣ ਤੋਂ ਬਾਅਦ ਜੇ ਆਪਾਂ ਵਧਾ ਕੇ ਨਹੀਂ ਰੱਖਾਂਗੇ ਤਾਂ ਆਪਣੀ ਫਿਟਿੰਗ ਟਾਈਟ ਹੋ ਜਾਊਗੀ। ਦੇਖੋ ਜੀ, ਜਿਹੜੀ ਆਪਣੀ ਹਿੱਪ ਹੈਗੀ ਆ, ਹਿੱਪ ਹੈਗੀ ਹੈਗੀ ਵੀਹ ਇੰਚ। ਇੱਥੋਂ ਜਦੋਂ ਜੀ ਆਪਾਂ ਸਿਲਾਈ ਲਾਉਣੀ ਹੈਗੀ, ਇੱਥੋਂ ਆਪਾਂ ਜੀ ਗਲਾਈ ਦੇ ਵਿੱਚ ਸਿਲਾਈ ਲਾਉਣੀ ਹੈ, ਇੱਦਾਂ ਤਿਰਸੀ ਨਹੀਂ ਰੱਖਣੀ ਹੈਗੀ। ਇੱਥੋਂ ਆਪਾਂ ਸਿਲਾਈ ਲਾਵਾਂਗੇ ਗਲਾਈ ਦੇ ਵਿੱਚ। ਜੇ ਆਪਾਂ ਗੋਲ ਸ਼ੇਪ ਦੇ ਕੇ ਇੱਥੋਂ ਸਿਲਾਈ ਲਾਵਾਂਗੇ ਤਾਂ ਨੀਚੇ ਝੋਲ ਨਹੀਂ ਪੈਂਦਾ ਹੈਗਾ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਪਾਵਾਂਗੇ ਆਪਾਂ ਬਾਰਾਂ ਇੰਚ ਤੇ। ਸਿਲਾਈ ਲੱਗਣ ਤੋਂ ਬਾਅਦ ਇਹ ਸਾਢੇ ਗਿਆਰਾਂ ਇੰਚ ਤੇ ਤਿਆਰ ਰਹਿ ਜਾਣਗੀਆਂ ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਾਂਗੇ ਸੱਤ ਇੰਚ। ਇੱਧਰ ਨੂੰ ਚੌੜਾਈ ਸਾਢੇ ਤਿੰਨ ਇੰਚ, ਇੱਥੋਂ ਵੀ ਸਾਢੇ ਤਿੰਨ ਇੰਚ ਜੀ।
ਆਹ ਹੋ ਗਈ ਆਪਣੀ ਫਰੰਟ ਵਾਲੀਆਂ ਪਲੇਟਸ ਦੀ ਮਾਰਕਿੰਗ। ਹੁਣ ਆਪਾਂ ਸਾਈਡ ਵਾਲੀਆਂ ਪਲੇਟਸ ਪਾਵਾਂਗੇ। ਸਾਈਡ ਵਾਲੀਆਂ ਪਲੇਟਸ ਪਾਉਣ ਖਾਤਰ ਜੀ ਜਿਹੜਾ ਆਹ ਵਾਲਾ ਕਾਰਨਰ ਆ, ਇਹ ਤੇ ਇੰਚੀ ਟੇਪ ਧਰ ਲੈਣਾ, ਬਿਲਕੁਲ ਸਹੀ ਧਰਨਾ। ਆਹ ਵਾਲਾ ਇਹਨੂੰ ਨਹੀਂ ਛੇੜਨਾ ਇੱਥੇ, ਇਹ ਐਦਾਂ ਆਹ ਸੀ ਦੋ ਇੰਚ ਦਾ ਆਪਾਂ ਪਾਉਣਾ ਗੈਪ। ਆ ਲਓ ਜੀ, ਆਹ ਇੱਧਰਲੀ ਪਲੇਟ ਪੈ ਗਈ। ਹੁਣ ਆਪਾਂ ਜੀ ਆਹ ਵਾਲੇ ਕਾਰਨਰ ਨੂੰ ਆਹ ਵਾਲੇ ਕਾਰਨਰ ਨਾਲ ਇੰਚੀ ਟੇਪ ਦੇ ਨਾਲ ਮਿਲਾ ਦੇਣਾ। ਦੋ ਇੰਚ ਦਾ ਹੀ ਗੈਪ ਇੱਥੇ ਪਾਉਣਾਗਾ। ਆਹ ਹੋ ਗਈਆਂ ਆਪਣੀਆਂ ਸਾਈਡ ਵਾਲੀਆਂ ਪਲੇਟਸ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਦੇਖੋ ਜੀ, ਜਿਹੜਾ ਗੋਲ ਘੇਰੇ ਵਾਲਾ ਕਮੀਜ਼ ਹੁੰਦਾ, ਇਹਦੇ ਵਿੱਚ ਕਿਉਂਕਿ ਜਿਹੜਾ ਆਹ ਵਾਲਾ ਆਪਣੇ ਪੱਲੇ ਤਿਆਰ ਹੁੰਦੇ ਹੁੰਦੇ ਨੇ, ਇਹ ਰੇਬ ਲੀਰ ਲੱਗ ਕੇ ਤਿਆਰ ਹੁੰਦੇ ਨੇ ਸਾਰੇ। ਜਦੋਂ ਆਪਾਂ ਚਾਕ ਫੋਲਡ ਕਰਾਂਗੇ ਨਾ, ਆਪਾਂ ਰੇਬ ਲੀਰ ਲਾ ਕੇ ਫੋਲਡ ਕਰਾਂਗੇ, ਇਸ ਕਰਕੇ ਇਹਦੇ ਵਿੱਚ ਐਕਸਟਰਾ ਮਾਰਜਨ ਨਹੀਂ ਰੱਖਣਾ ਹੁੰਦਾ। ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਠੀਕ ਆ ਜੀ, ਜੇ ਉਹਨਾਂ ਨੂੰ ਕਈ ਵਾਰੀ ਕਮੀਜ਼ ਖੁੱਲਾ ਕਰਨਾ ਪੈ ਜਾਵੇ ਤਾਂ ਤੁਸੀਂ ਪਹਿਲਾਂ ਕੱਪੜਾ ਜਿਵੇਂ ਆਪਾਂ ਇੱਕ ਇੰਚ ਰੱਖਿਆ, ਤੁਸੀਂ ਵੱਧ ਰੱਖ ਸਕਦੇ ਹੋ, ਡੇਢ ਇੰਚ ਰੱਖ ਸਕਦੇ ਹੋਗੇ। ਉੱਪਰਲੀ ਜਗ੍ਹਾ 'ਚ ਆਪਾਂ ਕੱਪੜਾ ਇੱਥੇ ਜ਼ਿਆਦਾ ਛੱਡ ਕੇ ਵੀ ਕਮੀਜ਼ ਖੁੱਲਾ ਨਾ ਕਰਨਾ ਪੈ ਜਾਵੇ, ਆਹ ਵਾਲੇ ਕੱਪੜੇ ਦੀ ਜੀ ਫਿਰ ਤੁਸੀਂ ਕਟਿੰਗ ਕਰ ਸਕਦੇ ਹੋ। ਦੇਖੋ ਜੀ, ਆਪਾਂ ਫਰੰਟ ਵਾਲੀ ਕਾਟ ਦੇਖੋ ਪਾ ਲਈ। ਆਪਾਂ ਪਹਿਲਾਂ ਦੋਵੇਂ ਪੱਲਿਆਂ 'ਚ ਗੋਲ ਕਾਟ ਪਾਵਾਂਗੇ, ਇੱਥੇ ਗਲਾਈ ਦੇਣੀ ਹੈਗੀ। ਗਲਾਈ ਆਪਾਂ ਦੇਖੋ ਕਿਵੇਂ ਦੇਣੀ ਹੈਗੀ। ਆਹ ਕਿੰਨਾ ਗਾ? ਇੱਕ ਇੰਚ, ਇੱਕ ਇੰਚ ਐਕਸਟਰਾ ਰੱਖਿਆ ਸੀ ਆਪਾਂ, ਇੱਥੇ ਵੀ ਇੱਕ ਇੰਚ ਤੇ ਮਾਰਜਨ ਲਾ ਲੈਣਾ, ਮਾਰਕਿੰਗ ਕਰ ਲੈਣੀ ਆ। ਆ ਦੇਖੋ ਇੱਥੇ ਤੇ ਇੱਥੇ, ਇਹ ਸਕੇਲ ਦੇ ਨਾਲ ਬਣਾ ਲੈਣੀ ਆ ਆਪਾਂ ਲਾਈਨ ਇਸ ਤਰ੍ਹਾਂ। ਆ ਲਓ ਜੀ, ਆ ਬਣ ਗਈ। ਆਪਣੇ ਜਿਹੜਾ ਘੇਰਾ ਗਾ ਇੰਨਾ ਤਿਆਰ ਰਹਿਣਾ ਗਾ ਵਿੱਚ ਵਿੱਚ। ਹੁਣ ਆਪਾਂ ਇਹਨੂੰ ਗਲਾਈ ਕਿਵੇਂ ਦੇਣੀ ਆ? ਆ ਦੇਖੋ ਜੀ, ਦੋ ਇੰਚ ਤੇ ਇੱਥੋਂ ਲਾਇਆ ਆਪਾਂ, ਆਹ ਵਾਲੇ ਸੈਂਟਰ ਚੋਂ ਲਾਇਆ ਆਪਾਂ ਨਿਸ਼ਾਨ ਦੋ ਇੰਚ। ਦੇਖੋ ਜੀ, ਗਲਾਈ ਤਾਂ ਇਦਾਂ ਡਾਇਰੈਕਟ ਵੀ ਪੈ ਜਾਂਦੀ ਹੁੰਦੀ ਹੈ ਵੀ ਜੇ ਆਪਾਂ ਪਾਵਾਂਗੇ, ਪਰ ਉਦਾਂ ਕਈ ਵਾਰੀ ਜਿਹੜੀ ਗਲਾਈ ਪਾਉਣ ਤੋਂ ਬਾਅਦ ਜਦੋਂ ਆਪਾਂ ਸਿਲਾਈ ਲਾਉਣੇ ਆ ਫਿਰ ਉਹ ਸਹੀ ਨਹੀਂ ਆਉਂਦੀ ਹੁੰਦੀ। ਆਪਾਂ ਇਦਾਂ ਆਹ ਵਾਲੀ ਮਾਰਕਿੰਗ ਕਰਕੇ ਜਿੰਨਾ ਆਪਣਾ ਪੱਲਾ ਤਿਆਰ ਆ, ਫਿਰ ਆਪਾਂ ਦੋ ਇੰਚ ਤੇ ਇੱਥੇ ਮਾਰਕਿੰਗ ਕਰਨੀ ਹੈਗੀ।
ਠੀਕ ਆ ਜੀ। ਹੁਣ ਗਲਾਈ ਦੇਣ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂਗੇ ਵੀ ਗਲਾਈ ਆਪਾਂ ਇੱਥੇ ਨਹੀਂ ਦੇਣੀ ਹੈਗੀ ਕਿ ਵੀ ਕਈ ਵਾਰੀ ਆਪਾਂ ਗਲਾਈ ਜ਼ਿਆਦਾ ਇਹ ਐਦਾਂ ਦੇ ਦਈਏ, ਉਹਦੇ ਨਾਲ ਕੀ ਹੋਊ, ਜਿਹੜਾ ਆਪਣਾ ਘੇਰਾ ਗਾ ਉਹ ਇੱਥੋਂ ਜ਼ਿਆਦਾ ਪਤਲਾ ਰਹਿ ਜਾਊਗਾ, ਫਿਰ ਉਹ ਗੋਡਿਆਂ ਦੇ ਅੰਦਰ ਜਾਣ ਲੱਗ ਜਾਊਗਾ। ਠੀਕ ਹੈ ਜੀ, ਉਹ ਘੇਰਾ ਬਿਲਕੁਲ ਸਹੀ ਨਹੀਂ, ਮਤਲਬ ਕਿ ਸਿੱਧਾ ਨਹੀਂ ਰਹੂਗਾ। ਆਪਾਂ ਗਲਾਈ ਜਿਹੜੀ ਦੇਣੀ ਹੈਗੀ ਸਿਰਫ ਇੰਨੇ ਪਾਰਟ 'ਚ ਦੇਣੀ ਹੈਗੀ। ਆ ਦੇਖੋ, ਬਸ ਕਿੰਨਾ ਇਹ ਸਾਢੇ ਤਿੰਨ, ਇੱਥੋਂ ਦੋ ਇੰਚ ਤੇ ਇੱਥੋਂ ਸਾਢੇ ਤਿੰਨ। ਚਾਹੇ ਤੁਸੀਂ ਪਹਿਲਾਂ ਦੇਖੋ ਇੱਥੋਂ ਵੀ ਜੀ ਸਾਢੇ ਤਿੰਨ ਆਗਾ, ਇਹ ਇੱਥੋਂ ਵੀ ਸਾਢੇ ਤਿੰਨ ਆ, ਚਾਹੇ ਤੁਸੀਂ ਪਹਿਲਾਂ ਦੇਖੋ ਬਸ ਐਦਾਂ ਗਲਾਈ ਦੇਣੀ ਆ ਆਪਾਂ। ਹੁਣ ਆਪਾਂ ਜਿਹੜੀ ਕਟਿੰਗ ਆ ਉਹ ਆਪਾਂ ਇੱਥੋਂ ਨਹੀਂ ਕਰਨੀ ਹੈਗੀ। ਆਹ ਕਿੰਨਾ ਗਾ ਜੀ, ਇੱਕ ਇੱਕ ਇੰਚ ਆ ਨਾ, ਇੱਥੇ ਤੱਕ ਤਾਂ ਇੱਕ ਇੰਚ ਹੈਗਾ ਹੀ ਆ ਆਪਣਾ ਪੂਰਾ। ਇੱਥੋਂ ਫੇਰ ਆਪਾਂ ਇੱਕ ਇੱਕ ਇੰਚ ਤੇ ਨਿਸ਼ਾਨ ਲਾ ਲੈਣਾ ਇੱਦਾਂ। ਦੇਖੋ ਭੈਣੇ, ਮੈਂ ਦੁਬਾਰਾ ਫੇਰ ਦੱਸਦੀ ਆ, ਕਈ ਵਾਰੀ ਕੱਪੜਾ ਖਰਾਬ ਹੋ ਜਾਵੇ ਵੀ ਆਹ ਗਲਾਈ ਦੇਣ ਤੇ ਆਪਾਂ ਇੱਥੋਂ ਕਟਿੰਗ ਨਹੀਂ ਕਰਨੀ ਹੈਗੀ, ਇਹ ਵਾਲਾ ਕੱਪੜਾ ਆਪਾਂ ਇੱਦਾਂ ਹੀ ਰੱਖਣਾ। ਆਹ ਵਾਲੀ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਇੱਕ ਇੱਕ ਇੰਚ ਦੀ ਗਲਾਈ ਦੁਬਾਰਾ ਦੇਣੀ ਆ, ਆਪਾਂ ਫੇਰ ਇਹਦੀ ਕਟਿੰਗ ਕਰਨੀ ਆ। ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਆਪਣੀ ਗੋਲ ਘੇਰੇ ਦੀ ਸ਼ੇਪ ਬਿਲਕੁਲ ਸੋਹਣੀ ਬਣੀ ਹੈਗੀ। ਜੇ ਆਪਾਂ ਡਾਇਰੈਕਟ ਸ਼ੇਪ ਪਾਉਂਦੇ, ਆਪਾਂ ਡਾਇਰੈਕਟ ਇੱਥੋਂ ਕਟਿੰਗ ਕਰਦੇ, ਫਿਰ ਜਦੋਂ ਆਪਾਂ ਇਹ ਫੋਲਡ ਕਰਾਂਗੇ ਤਾਂ ਉਹ ਸਹੀ ਨਹੀਂ ਆਊਗਾ। ਦੂਸਰੀ ਗੱਲ ਜੀ, ਜਦੋਂ ਗੋਲ ਘੇਰੇ ਦੀ ਆਪਾਂ ਸਿਲਾਈ ਕਰਦੇ ਹੁੰਨੇ ਆਂਗੇ, ਇਹ ਐਦਾਂ ਹੀ ਫੋਲਡ ਨਹੀਂ ਕਰਨਾ ਹੈਗਾ, ਇਹ ਐਦਾਂ ਹੀ ਫੋਲਡ ਨਹੀਂ ਕਰਨਾ। ਜਿੱਦਾਂ ਆਪਾਂ ਪਿਛਲੇ ਬੈਕ ਨੈਕ ਤੇ ਰੇਬ ਲੀਰ ਲਾ ਕੇ ਗਲਾ ਤਿਆਰ ਕਰਦੇ ਹੁੰਨੇ ਆ ਤਰਪਾਈ ਕਰਕੇ, ਇਹਦੇ ਉੱਤੇ ਰੇਬ ਲੀਰ ਲੱਗੂਗੀ ਤੇ ਰੇਬ ਲੀਰ ਲਾ ਕੇ ਉਸ ਤੋਂ ਬਾਅਦ ਤਰਪਾਈ ਹੋਊਗੀ। ਆ ਦੇਖੋ ਜੀ, ਆਪਣੀ ਘੇਰੇ ਦੀ ਹੋ ਗਈ ਕਟਿੰਗ, ਬਹੁਤ ਸੋਹਣੀ ਗੋਲ ਸ਼ੇਪ ਬਣੀ ਆ। ਹੁਣ ਆਪਾਂ ਤੁਹਾਨੂੰ ਪਿਛਲੀਆਂ ਕਾਟਾਂ ਪਾ ਕੇ ਦਿਖਾਉਣੇ ਆ। ਆ ਪਿਛਲਾ ਪੱਲਾ ਕਰ ਦੇਣਾ ਜੀ ਆਪਾਂ ਅਲੱਗ। ਪਹਿਲਾਂ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਆਪਣੀ ਫਰੰਟ ਵਾਲੀ ਕਾਟ ਪੈ ਗਈ। ਹੁਣ ਆਪਾਂ ਕੀ ਕਰਨਾਗਾ, ਆਹ ਵਾਲੇ ਪੱਲੇ ਨੂੰ ਐਦਾਂ ਰੱਖ ਲੈਣਾ, ਮਤਲਬ ਕਿ ਐ ਸਿੱਧਾ ਕਰਕੇ ਫੋਲਡ ਕਰ ਲੈਣਾ, ਇਧਰੋਂ ਵੀ ਆਪਸ ਵਿੱਚ ਮਿਲਾ ਲੈਣਾਗਾ, ਇੱਧਰ ਫਰਕ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ ਕਿਸੇ ਵੀ ਤੈਅ ਦਾ। ਤੇ ਇਹਨੂੰ ਆਪਣੇ ਹੱਥਾਂ ਨਾਲ ਆਪਾਂ ਇਦਾਂ ਪ੍ਰੈਸ ਕਰ ਲੈਣੀ ਹੈ।
ਤਾਂ ਜਿਹੜੀ ਇੱਧਰਲੀਆਂ ਨਿਸ਼ਾਨੀਆਂ ਨੇ ਸਾਰੀਆਂ, ਉਹ ਇੱਧਰ ਆ ਦੇਖੋ ਜੀ, ਥੋੜੀਆਂ ਜਿਹੀਆਂ ਹਲਕੀਆਂ ਨੇ, ਸਾਰੀਆਂ ਇੱਧਰ ਆ ਗਈਆਂ। ਇਹਨਾਂ ਨੂੰ ਆਪਾਂ ਇੱਦਾਂ ਡਾਰਕ ਕਰ ਲਓ। ਆ ਲਓ ਜੀ, ਆ ਆਪਣੀ ਫਰੰਟ ਵਾਲੇ ਪੱਲੇ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬੈਕ ਵਾਲੇ ਦੀ ਕਰਕੇ ਦਿਖਾਉਂਦੇ ਆ। ਆ ਦੇਖੋ ਜੀ, ਹੁਣ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਪਿਛਲੇ ਗਲੇ ਦੀ ਜਿਹੜੀ ਚੜਾਈ ਹੈਗੀ, ਇਹ ਆਪਾਂ ਰੱਖਾਂਗੇ ਜੀ ਸਵਾ ਦੋ ਇੰਚ। ਜੇ ਗਲਾ ਜ਼ਿਆਦਾ ਡੀਪ ਹੋਵੇ ਨਾ, ਤਾਂ ਉਹਦੀ ਜਿਹੜੀ ਚੜਾਈ ਆ ਉਹ ਆਪਾਂ ਨੂੰ ਘੱਟ ਰੱਖਣੀ ਚਾਹੀਦੀ ਹੈਗੀ। ਆਪਾਂ ਕਰਾਂਗੇ ਸਵਾ ਦੋ ਇੰਚ ਤੇ, ਤੇ ਨੀਚੇ ਨੂੰ ਆਪਾਂ ਗਲਾ ਰੈਡੀ ਰੱਖਣਾ, ਸੱਤ ਇੰਚ ਤਿਆਰ ਰੱਖਣਾ। ਆਪਾਂ ਸਾਢੇ ਸੱਤ ਇੰਚ ਤੇ ਜੀ ਕਟਿੰਗ ਕਰਾਂਗੇ। ਆ ਦੇਖੋ ਜੀ, ਆ ਬਾਕਸ ਬਣ ਗਿਆ। ਸਵਾ ਦੋ ਇੰਚ ਇੱਥੋਂ ਆ, ਸਵਾ ਦੋ ਇੰਚ ਇੱਥੋਂ ਆਗਾ। ਜਦੋਂ ਜੀ ਆਪਣਾ ਗਲਾ ਪੰਜ ਇੰਚ ਤੱਕ ਤਿਆਰ ਹੁੰਦਾ, ਤਿੰਨ ਇੰਚ, ਚਾਰ ਇੰਚ, ਪੰਜ ਇੰਚ, ਫੇਰ ਆਪਾਂ ਨੂੰ ਜਿਹੜੀ ਤੀਰਾ ਹੈਗਾ ਉਹ ਸਾਢੇ ਛੇ ਇੰਚ ਕਟਿੰਗ ਕਰਨੀ ਚਾਹੀਦੀ ਹੈ। ਜੇ ਗਲਾ ਪੰਜ ਤੋਂ ਥੱਲੇ, ਪੰਜ, ਛੇ, ਸੱਤ ਹੋਵੇ, ਅੱਠ, ਫਿਰ ਜਿਹੜੀ ਆਪਾਂ ਨੂੰ ਤੀਰੇ ਦੀ ਕਟਿੰਗ ਆ ਉਹ ਛੇ ਇੰਚ ਕਰਨੀ ਚਾਹੀਦੀ ਹੈ। ਬਸ ਆਪਾਂ ਸਾਢੇ ਪੰਜ ਇੰਚ ਤੋਂ ਨੀਚੇ ਤੀਰੇ ਦੀ ਕਟਿੰਗ ਨਹੀਂ ਕਦੇ ਕਰਨੀ ਹੈਗੀ। ਹੁਣ ਆਪਾਂ ਪਾਵਾਂਗੇ ਜੀ ਪਲੇਟਸ ਬਾਰਾਂ ਇੰਚ, ਤੇ ਨੀਚੇ ਨੂੰ ਪਾਵਾਂਗੇ ਜੀ ਆਪਾਂ ਇੱਕ ਇੰਚ ਵਧਾ ਕੇ ਅੱਠ ਇੰਚ, ਸਾਢੇ ਤਿੰਨ ਇੰਚ ਇੱਥੋਂ, ਸਾਢੇ ਤਿੰਨ ਇੰਚ ਹੀ ਜੀ ਆਪਾਂ ਇੱਥੋਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਇੰਚੀ ਟੇਪ ਇੱਥੇ ਰੱਖ ਕੇ, ਆ ਲਓ ਜੀ, ਆ ਲਓ ਜੀ, ਆਪਣੀ ਦੋਵੇਂ ਪੱਲਿਆਂ ਦੀ ਹੋ ਗਈ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਬਾਹਾਂ ਦੀ ਕਟਿੰਗ ਕਰਨ ਵਾਸਤੇ ਆਪਾਂ ਨੂੰ ਫਰੰਟ ਵਾਲੇ ਪੱਲੇ ਦੀ ਜ਼ਰੂਰਤ ਹੁੰਦੀ ਹੈ ਜੀ। ਐਦਾਂ ਫੋਲਡ ਕਰਕੇ ਧਰ ਲਓ ਪੱਲੇ ਨੂੰ। ਆਪਾਂ ਮੋਢਾ ਫਰੰਟ ਵਾਲਾ ਨਾਪ ਕੇ ਫੇਰ ਬਾਂਹ ਦੀ ਕਟਿੰਗ ਕਰਨੀ ਹੁੰਦੀ ਹੈ।
ਦੇਖੋ ਜੀ, ਚਾਰ ਤਹਿਆਂ 'ਚ ਆਪਣਾ ਕੱਪੜਾ ਹੈਗਾ ਇਹ, ਐਦਾਂ ਇੱਕ ਦੋ ਆ ਸੀ, ਦੋ ਨੀਚੇ ਨੇ, ਇਕੱਠਾ ਕੱਪੜਾ ਆਪਾਂ ਇੱਧਰ ਛੱਡਤਾ। ਆ ਦੇਖੋ ਜੀ, ਆਪਣਾ ਬਾਹਾਂ ਦਾ ਕੱਪੜਾ, ਇਕੱਠਾ ਕੱਪੜਾ ਆਪਾਂ ਇੱਧਰ ਛੱਡਤਾ, ਇਹ ਚਾਰ ਤਹਿਆਂ 'ਚ ਆਪਣਾ ਕੱਪੜਾ, ਇੱਧਰ ਨੂੰ ਇਹ ਬਾਰਾਂ ਇੰਚ ਚੌੜਾ ਕੱਪੜਾ। ਤੇ ਜਿਹੜੀਆਂ ਬਾਹਾਂ ਨੇ ਆਪਾਂ ਕਰਨੀਆਂ ਨੇ ਸੋਲਾਂ ਇੰਚ ਤਿਆਰ, ਆਪਾਂ ਉੱਨੀ ਇੰਚ ਤੇ ਬਾਹਾਂ ਦੀ ਕਰਾਂਗੇ ਜੀ ਕਟਿੰਗ। ਤਿੰਨ ਇੰਚ ਆਪਾਂ ਨੂੰ ਐਕਸਟਰਾ ਕਟਿੰਗ ਕਰਨੀ ਚਾਹੀਦੀ ਹੈਗੀ, ਦੋ ਇੰਚ ਫੋਲਡਿੰਗ ਵਾਸਤੇ ਤੇ ਅੱਧਾ ਇੰਚ ਉੱਪਰਲੀ ਸਿਲਾਈ ਤੇ ਅੱਧਾ ਇੰਚ ਕਾਟ ਵਾਸਤੇ। ਆ ਦੇਖੋ ਜੀ, ਆਪਣਾ ਬਾਹਾਂ ਦਾ ਕੱਪੜਾ। ਹੁਣ ਆਪਾਂ ਕੀ ਕਰਨਾ ਹੈਗਾ, ਇੰਨਾ ਹਿੱਸਾ ਆਊਗਾ ਆਪਣਾ ਉੱਪਰ ਸਿਲਾਈ 'ਚ, ਠੀਕ ਹੈ ਜੀ। ਸਿਲਾਈ ਵਾਲਾ ਹਿੱਸਾ ਛੱਡ ਕੇ ਆਪਾਂ ਇੱਥੇ ਇੰਚੀ ਟੇਪ ਧਰ ਲੈਣਾ। ਇੱਥੇ ਉਂਗਲ ਧਰ ਕੇ ਆਪਾਂ ਇੰਚੀ ਟੇਪ ਗੋਲ ਸ਼ੇਪ 'ਚ ਹੀ ਘੁਮਾਈ ਜਾਣਾ। ਦੇਖੋ ਜੀ, ਆਪਣਾ ਸਾਢੇ ਨੌ ਤੋਂ ਥੋੜਾ ਜਿਹਾ ਘੱਟ, ਦਸ ਤੋਂ ਥੋੜਾ ਜਿਹਾ ਹਲਕਾ ਜਿਹਾ ਘੱਟ ਹੈਗਾ ਆਪਣਾ ਮੋਢਾ, ਇੰਨਾ ਤਿਆਰ ਹੈਗਾ, ਦਸ ਇੰਚੀ ਲਾ ਲਓ, ਚਲੋ ਠੀਕ ਹੈ ਜੀ। ਆਪਾਂ ਹੁਣ ਜਦੋਂ ਕਟਿੰਗ ਕਰਨੀ ਆ ਮੋਢੇ ਦੀ, ਆਪਾਂ ਅੱਧਾ ਇੰਚ ਘਟਾ ਕੇ ਕਰਨੀ ਆ। ਜੇ ਦਸ ਆ ਤਾਂ ਸਾਢੇ ਨੌ ਤੇ ਕਰਾਂਗੇ, ਜੇ ਸਾਢੇ ਨੌ ਆ ਤਾਂ ਨੌ ਤੇ ਕਰਾਂਗੇ, ਠੀਕ ਹੈ ਜੀ। ਆਪਾਂ ਇੱਥੇ ਦੇਖੋ ਅੱਧਾ ਇੰਚ ਘਟਾ ਕੇ ਨਿਸ਼ਾਨ ਲਾ ਲਿਆ। ਇੱਥੋਂ ਆਪਾਂ ਹਰ ਇੱਕ ਸਾਈਜ਼ 'ਚ ਜਿਹੜੀ ਕਾਟ ਆ ਉਹ ਪਾਉਣੀ ਆ ਆਪਾਂ ਤਿੰਨ ਇੰਚ ਤੇ। ਤੇ ਉੱਪਰੋਂ ਜਿਹੜਾ ਆਪਾਂ ਮੋਢਾ ਰੱਖਣਾ, ਗਲਾਈ ਪਾਉਣੀ ਆ ਮੋਢੇ ਦੀ, ਉਹ ਪਾਉਣੀ ਆ ਜੀ ਆਪਾਂ ਢਾਈ ਇੰਚ ਤੇ। ਇਹਨੂੰ ਆਪਾਂ ਜੀ ਇੱਦਾਂ ਮਿਲਾ ਲੈਣਾ, ਇਸ ਤਰ੍ਹਾਂ। ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ, ਸੱਤ ਦਾ ਅੱਧ ਹੋ ਗਿਆ ਸਾਢੇ ਤਿੰਨ, ਇਸ ਤਰ੍ਹਾਂ ਵੀ ਕਰ ਸਕਦੇ ਹਾਂ ਜੀ ਆਪਾਂ। ਤੇ ਹੁਣ ਜਿੰਨੀ ਆਪਾਂ ਮੋਢੇ 'ਚ ਕਾਟ ਪਾਈ ਸੀ, ਫਰੰਟ ਵਾਲੇ 'ਚ ਇੱਕ ਇੰਚ ਦੀ ਪਾਈ ਸੀ, ਆਪਾਂ ਇੱਥੇ ਇੱਕ ਇੰਚ ਦੀ ਹੀ ਕਾਟ ਪਾਉਣੀ ਆ, ਅੱਧਾ ਇੰਚ ਦੀ ਇੱਧਰ, ਅੱਧਾ ਇੰਚ ਦੀ ਇੱਧਰ। ਦੇਖੋ ਜੀ, ਇੱਕ ਇੰਚ ਹੋ ਗਈ। ਹੁਣ ਆਪਾਂ ਦੇਣੀ ਹੈ ਇਹਨੂੰ ਗਲਾਈ। ਇੱਥੇ ਆਪਾਂ ਚਾਕ ਧਰ ਕੇ ਆ ਲਓ ਜੀ, ਐਸੇ ਤਰ੍ਹਾਂ ਹੀ ਜੀ ਇੱਧਰੋਂ ਆ ਲਓ ਜੀ, ਆ ਹੋ ਗਈ ਆਪਣੀ ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਆ ਪੈ ਗਈ ਆਪਣੀ ਕਾਟ। ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ, ਇਹ ਆਪਾਂ ਇਦਾਂ ਪਾਉਣੀ ਆ ਵੀ ਜਿਹੜੇ ਦੋਵੇਂ ਪ੍ਰਿੰਟ ਵਾਲੇ ਸਿੱਧੇ ਪਾਸੇ ਆਪਸ 'ਚ ਮਿਲੇ ਹੋਣੇ ਚਾਹੀਦੇ ਨੇ, ਉਲਟ ਪਾਸਾ ਤਾਂ ਉਲਟ ਮਿਲੇ ਹੋਣੇ ਚਾਹੀਦੇ ਨੇ, ਸਿੱਧੇ ਆ ਤਾਂ ਸਿੱਧੇ। ਦੋ ਪੱਲੇ ਨੀਚੇ ਛੱਡ ਦੇਣੇ ਆ, ਦੋ ਉੱਪਰ ਚੱਕ ਲੈਣੇ ਆ।
ਤੇ ਆਪਣੀਆਂ ਜਿਹੜੀਆਂ ਬਾਹਾਂ ਨੇ, ਬਾਹਾਂ ਨੇ ਆਪਣੀਆਂ ਤਿਆਰ ਛੇ ਇੰਚ, ਦੋ ਇੰਚ ਐਕਸਟਰਾ। ਆ ਦੇਖੋ, ਆ ਆਪਣਾ ਨਾਪ ਆ। ਆ ਜਿਹੜਾ ਐਕਸਟਰਾ ਕੱਪੜਾ, ਇਹਦੀ ਕਰ ਦੇਣੀ ਆ ਜੀ ਆਪਾਂ ਕਟਿੰਗ। ਆ ਹੋ ਗਈ ਜੀ ਆਪਣੀ ਕਮੀਜ਼ ਦੀ ਕਟਿੰਗ। ਆ ਹੋ ਗਈਆਂ ਦੇਖੋ ਆਪਣੀਆਂ ਬਾਹਾਂ, ਆ ਦੋਵੇਂ ਪੱਲੇ ਰੈਡੀ ਹੋ ਗਏ। ਅੱਜ ਆਪਾਂ ਤੁਹਾਨੂੰ ਗੋਲ ਘੇਰੇ ਵਾਲੇ ਕਮੀਜ਼ ਦੀ ਕਟਿੰਗ ਕਰਕੇ ਦੱਸੀ ਸੀ। ਆਹ ਦੇਖੋ ਜਿਹੜਾ ਕੱਪੜਾ ਬਚਿਆ ਗਾ, ਇਹਦੇ ਵਿੱਚੋਂ ਜੀ ਆਪਾਂ ਰੇਬ ਲੀਰ ਦੀ ਕਟਿੰਗ ਕਰਾਂਗੇ। ਇਹ ਆਪਾਂ ਦੱਸਾਂਗੇ ਜੀ ਤੁਹਾਨੂੰ ਸਟਿਚਿੰਗ ਵਾਲੀ ਵੀਡੀਓ ਦੇ ਨਾਲ। ਜਦੋਂ ਆਪਾਂ ਘੇਰੇ ਤੇ ਰੇਬਲੀਰ ਲਗਾਵਾਂਗੇ ਤਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਦਾਂ ਰੇਬਲੀਰ ਕਟਿੰਗ ਕਰਨੀ ਆ ਤੇ ਕਿੱਦਾਂ ਲਗਾਉਣੀ ਆ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and share. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।